ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ skin ਪ੍ਰੋਬਲਮਸ ਬਾਰੇ ਗੱਲ ਕਰਾਂਗੇ ਤੇ ਇੱਕ ਸਭ ਤੋਂ ਵਧੀਆ ਜਿਹੜਾ ਘਰੇਲੂ ਤਰੀਕਾ ਏ ਆਪਦੀ skin ਨੂੰ ਵਧੀਆ ਰੱਖਣ ਦਾ, ਜਿਨ੍ਹਾਂ ਲੋਕਾਂ ਦੇ ਦਾਗ ਧੱਬੇ ਪੈ ਜਾਂਦੇ ਆ, ਵਾਰ-ਵਾਰ ਪਿੰਪਲਸ ਹੁੰਦੇ, ਫਿੰਸੀਆਂ ਹੁੰਦੀਆਂ ਏ ਚਿਹਰੇ ਤੇ, ਸੋ ਇਹਨਾਂ ਪਰੇਸ਼ਾਨੀਆਂ ਤੋਂ, skin ਦੀ ਪਰੇਸ਼ਾਨੀ ਤੋਂ ਅਸੀਂ ਨਿਜਾਤ ਕਿਵੇਂ ਪਾ ਸਕਦੇ ਹਾਂ, ਉਸ ਬਾਰੇ ਜਾਣਾਂਗੇ। ਸੋ ਅਸੀਂ ਗੱਲ ਕਰਾਂਗੇ ਅੱਜ ਫਟਕੜੀ ਤੇ ਗੁਲਾਬ ਜਲ, ਇਹਨਾਂ ਦੋਵਾਂ ਦੇ ਮਿਕਸਚਰ ਨੂੰ ਕਿਵੇਂ ਬਣਾ ਕੇ ਅਸੀਂ ਲਾਉਣਾ ਹੈ ਆਪਦੇ ਫੇਸ ਤੇ, ਜਿਹਦੇ ਨਾਲ ਸਾਨੂੰ ਇਹ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਮਿਲੂਗਾ। ਸੋ ਇਹਨੂੰ ਬਣਾਉਣ ਦਾ ਤਰੀਕਾ ਵੀ ਜਾਣਾਂਗੇ। ਇਹਦੇ ਨਾਲ ਨਾਲ ਇਹ ਤੋਂ ਪਹਿਲਾਂ ਜਾਣਦੇ ਵੀ ਆ ਸਾਨੂੰ ਕਿਹੜੀ ਕਿਹੜੀ skin ਦੀ ਜਿਹੜੀ ਪਰੇਸ਼ਾਨੀ ਆ, ਉਹ ਤੋਂ ਸਾਨੂੰ ਨਿਜਾਤ ਦਿਵਾਉਂਦਾ ਹੈ। ਸੋ ਸਾਥੀਓ, ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਅੱਗੇ ਜਿਹੜੀਆਂ ਵੀ ਮੈਂ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ। ਸਾਥੀਓ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਫਟਕੜੀ ਦੀ। ਦੋਸਤੋ, ਫਟਕੜੀ ਪੁਰਾਣੇ ਸਮੇਂ ਤੋਂ ਵਰਤੀ ਆਉਂਦੀ ਜਾ ਰਹੀ ਆ। ਸੋ ਪਹਿਲਾਂ ਇਹਨੂੰ ਦਵਾਈਆਂ 'ਚ ਵਰਤਿਆ ਜਾਂਦਾ ਸੀਗਾ, ਪਾਣੀ ਨੂੰ ਸ਼ੁੱਧ ਕਰਨ ਵਾਸਤੇ ਵਰਤਦੇ ਸੀਗੇ। ਸੋ ਫਟਕੜੀ ਦੇ ਵਿੱਚ ਕਿਹੜੇ-ਕਿਹੜੇ ਗੁਣ ਆ? ਇੱਕ ਤਾਂ ਇਹ ਐਂਟੀਸੈਪਟਿਕ ਪ੍ਰੋਪਰਟੀਜ਼ ਹੁੰਦੀ ਇਹਦੇ 'ਚ, ਸਾਡੀ skin ਨੂੰ ਜਿਹੜਾ ਧੂਲ ਮਿੱਟੀ ਉੱਤੇ ਜੰਮ ਜਾਂਦੀ ਆ, ਉਹਨੂੰ ਇਨਫੈਕਸ਼ਨ ਰਹਿਤ ਕਰਦੀ ਆ, ਸਾਫ਼ ਕਰਦੀ skin ਨੂੰ। ਇਹਦੇ ਨਾਲ ਨਾਲ ਇਹ 'ਚ ਇੱਕ ਅਜਿਹੀ ਪ੍ਰੋਪਰਟੀ ਹੁੰਦੀ ਆ ਵੀ ਇਹ ਵੱਧਦੀ ਉਮਰ 'ਚ ਜਿਹੜੇ ਸਾਡੇ skin ਤੇ ਪੋਰਸ ਹੋ ਜਾਂਦੇ ਆ, ਜਿਹੜੇ ਮਸਾਮ ਆ skin ਦੇ, ਉਹ ਵੱਡੇ ਹੋ ਜਾਂਦੇ ਆ, ਉਹਨਾਂ 'ਚ ਪ੍ਰੋਬਲਮ ਇਹ ਹੁੰਦੀ ਆ ਵੀ ਧੂੜ ਮਿੱਟੀ ਜੰਮ ਜਾਂਦੀ, ਉਸ ਤੋਂ ਬਾਅਦ ਉੱਥੇ ਹੀ ਪਿੰਪਲਸ ਹੋਣੇ ਸ਼ੁਰੂ ਹੋ ਜਾਂਦੇ। ਸੋ ਇਹ ਉਹਨਾਂ ਮਸਾਮਾਂ ਨੂੰ ਵੀ ਕਹਿ ਲਓ ਵੀ ਟਾਈਟ ਕਰਦੀ, ਸਾਡੀ skin ਨੂੰ ਸ਼ਰਿੰਕ ਕਰਨ ਦੀ ਤਾਕਤ ਰੱਖਦੀ ਆ, ਜਿਹਦੇ ਨਾਲ ਸਾਡੀ ਜਿਹੜੀ ਚਮੜੀ ਆ ਉਹ ਬੜੀ ਸਮੂਥ ਲੱਗਦੀ ਆ, ਵਧੀਆ ਲੱਗਦੀ ਆ ਤੇ ਸਾਨੂੰ ਕਈ ਪਰੇਸ਼ਾਨੀਆਂ ਤੋਂ ਵੀ ਬਚਾਉਂਦੀ ਆ। ਉਹਦੇ ਬਾਰੇ ਅੱਗੇ ਗੱਲ ਕਰਾਂਗੇ। ਇਹਦੇ ਨਾਲ ਨਾਲ ਗੁਲਾਬ ਜਲ ਜਿਹੜਾ ਏ, ਗੁਲਾਬ ਜਲ ਵਿੱਚ ਵੀ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਆ, ਭਾਵ ਇਹ ਸਾਡੇ skin ਦੀ ਜਿਹੜੀ ਅਲਰਜੀ ਹੁੰਦੀ ਉਸ ਤੋਂ ਸਾਨੂੰ ਬਚਾ ਕੇ ਰੱਖਦਾ ਏ ਤੇ ਇਹ ਵੀ ਸਾਡੀ skin ਨੂੰ ਵਧੀਆ ਬਣਾਉਂਦਾ ਏ, ਟਾਈਟ ਕਰਦਾ ਏ। ਸੋ ਜੇ ਪਹਿਲਾਂ ਅਸੀਂ ਵੇਖੀਏ skin ਦੀ ਜਿਹੜੀ ਪਿੰਪਲਸ ਦੀ ਪਰੇਸ਼ਾਨੀ ਆ, ਫਿੰਸੀਆਂ ਦੀ ਪਰੇਸ਼ਾਨੀ ਆ, ਉਹਦੇ ਵਿੱਚ ਕੀ ਹੁੰਦਾ ਏ, ਜਿਨ੍ਹਾਂ ਲੋਕਾਂ ਦੀ skin ਆਇਲੀ ਹੁੰਦੀ ਆ, ਉਹਨਾਂ ਦੇ ਕੀ ਹੁੰਦਾ ਵੀ ਧੂੜ ਮਿੱਟੀ ਉੱਪਰ ਜੰਮ ਜਾਂਦੀ ਆ, ਉੱਥੇ ਬੈਕਟੀਰੀਆ ਗਰੋ ਕਰਨ ਲੱਗ ਜਾਂਦੇ ਆ, ਕੀਟਾਣੂ ਬਣਨ ਲੱਗ ਜਾਂਦੇ ਤੇ ਜਿਹਦੇ ਕਰਕੇ ਉਹਨਾਂ ਦੇ ਵਾਰ-ਵਾਰ ਜਿਹੜੇ ਫਿੰਸੀਆਂ ਹੁੰਦੀਆਂ ਚਿਹਰੇ ਤੇ।
ਸੋ ਫਿੰਸੀਆਂ ਦੀ ਪਰੇਸ਼ਾਨੀ 'ਚ ਵੀ ਸਾਨੂੰ ਜਿਹੜਾ ਫਟਕੜੀ ਤੇ ਗੁਲਾਬ ਜਲ ਦਾ ਜਿਹੜਾ ਮਿਕਸਚਰ ਆ, ਘੋਲ ਆ, ਉਹ ਬਹੁਤ ਫਾਇਦਾ ਦਿੰਦਾ ਏ, ਕਿਉਂਕਿ ਫਟਕੜੀ ਵਿੱਚ ਐਂਟੀ ਮਾਈਕਰੋਬੀਅਲ ਪ੍ਰੋਪਰਟੀਜ਼ ਵੀ ਹੁੰਦੀਆਂ ਏ, ਬੈਕਟੀਰੀਆ ਨੂੰ, ਕੀਟਾਣੂਆਂ ਨੂੰ ਮਾਰਦਾ ਏ। ਇਹਦੇ ਨਾਲ ਨਾਲ ਗੁਲਾਬ ਜਲ ਆ, ਉਹ ਸਾਡੀ skin ਨੂੰ, ਜਿਹੜੇ ਪੋਰਸ ਆ ਉਹਨਾਂ ਨੂੰ ਸ਼ਰਿੰਕ ਕਰਦਾ ਏ। ਗੁਲਾਬ ਜਲ ਵੀ ਕਰਦਾ ਤੇ ਫਟਕੜੀ ਵੀ ਕਰਦੀ, ਦੋਵੇਂ ਹੀ ਕਰਦੇ ਆ। ਸੋ ਜਿਹਦੇ ਕਰਕੇ ਸਾਡੀ ਜਿਹੜੀ ਵਾਰ-ਵਾਰ ਪਿੰਪਲਸ ਹੋਣ ਦੀ ਪਰੇਸ਼ਾਨੀ, ਉਸ ਤੋਂ ਅਸੀਂ ਬਚੇ ਰਹਿੰਦੇ ਆ। ਸੋ ਇਹਦੇ ਨਾਲ ਨਾਲ ਜਿਨ੍ਹਾਂ ਲੋਕਾਂ ਦੇ skin ਦੇ ਪੋਰਸ ਵੱਡੇ ਆ, ਉਹਨਾਂ ਲਈ ਵੀ ਬਹੁਤ ਫਾਇਦੇਮੰਦ ਆ ਇਹ ਜਿਹੜਾ ਘੋਲ ਆ। ਇਹਦੇ ਨਾਲ ਨਾਲ ਫਿੰਸੀਆਂ ਵਾਸਤੇ ਇਹਦੇ ਵਿੱਚ ਐਂਟੀ ਇਨਫਲੇਮੇਟਰੀ ਗੁਲਾਬ ਜਲ 'ਚ ਪ੍ਰੋਪਰਟੀਜ਼ ਹੁੰਦੀ ਆ। ਸੋ ਜਿਹਦੇ ਨਾਲ ਕੀ ਹੁੰਦਾ ਏ, ਜਿਹੜੀ ਸਵੈਲਿੰਗ ਆ ਚਿਹਰੇ ਦੀ ਉਹ ਵੀ ਘਟਦੀ ਆ, ਰੈਡਨੈਸ ਘਟਦੀ ਆ। ਸੋ ਜਿਨ੍ਹਾਂ ਦੇ ਪੋਰਸ ਵੱਡੇ ਆ, ਉਹਨਾਂ ਵਾਸਤੇ ਵੀ ਇਹ ਦੋਵੇਂ ਚੀਜ਼ਾਂ ਫਾਇਦੇਮੰਦ ਆ, ਕਿਉਂਕਿ ਫਟਕੜੀ ਵੀ ਸਾਡੇ ਪੋਰਸ ਨੂੰ ਸ਼ਰਿੰਕ ਕਰਦੀ ਆ, ਇਹਦੇ ਨਾਲ ਨਾਲ ਗੁਲਾਬ ਜਲ ਵੀ ਜਿਹੜਾ ਏ ਉਹ ਸਾਡੀ skin ਨੂੰ ਟਾਈਟ ਬਣਾਉਂਦਾ ਏ, ਪੋਰਸ ਨੂੰ ਵੀ ਸ਼ਰਿੰਕ ਕਰਦਾ। ਇਹਨਾਂ ਨੂੰ ਮਿਲਾ ਕੇ ਜਿਹੜਾ ਟੋਟਲ ਇਫੈਕਟ ਆਉਂਦਾ, ਉਹਦੇ ਨਾਲ ਸਾਡੀ ਚਮੜੀ ਬੜੀ ਵਧੀਆ ਹੋ ਜਾਂਦੀ ਆ ਤੇ ਫਿੰਸੀਆਂ ਵੀ ਠੀਕ ਹੁੰਦੀਆਂ ਏ। ਇਹਦੇ ਨਾਲ ਨਾਲ ਜਿਨ੍ਹਾਂ ਨੂੰ ਅਲਰਜੀ ਦੀ ਪਰੇਸ਼ਾਨੀ ਆ, ਜਿਨ੍ਹਾਂ ਦੇ ਵਾਰ-ਵਾਰ ਕਹਿ ਲਓ ਵੀ skin ਤੇ ਅਲਰਜੀ ਹੋ ਜਾਂਦੀ ਆ, ਰੈਡਨੈਸ ਹੋ ਜਾਂਦੀ ਆ, ਸਵੈਲਿੰਗ ਆ ਜਾਂਦੀ ਆ, ਉਹਦੇ ਵਾਸਤੇ ਵੀ ਇਹ ਜਿਹੜਾ ਘੋਲ ਬੜਾ ਵਧੀਆ ਏ। ਐਂਟੀ ਇਨਫਲੇਮੇਟਰੀ ਗੁਣ ਹੁੰਦੇ ਆ ਗੁਲਾਬ ਜਲ 'ਚ, ਤੇ ਜਿਹੜਾ ਫਟਕੜੀ ਆ ਉਹ ਵੀ ਐਂਟੀ ਮਾਈਕਰੋਬੀਅਲ ਵੀ ਗੁਣ ਹੁੰਦੇ ਆ ਤੇ ਐਂਟੀਸੈਪਟਿਕ ਵੀ ਗੁਣ ਪਾਏ ਜਾਂਦੇ ਆ। ਸੋ ਇਹ ਸਾਡੀ skin ਨੂੰ ਸ਼ਾਂਤ ਕਰਦੀ ਆ, ਇਹਦੀ ਜਿਹੜੀ ਰੈਡਨੈਸ ਆ, ਲਾਲੀ ਆ, ਉਹਨੂੰ ਘੱਟ ਕਰਦੇ ਇਹ ਦੋਵੇਂ ਚੀਜ਼ਾਂ ਹੀ, ਤੇ ਜਿਹੜੀ ਵਾਰ-ਵਾਰ ਅਲਰਜੀ ਦੀ ਪਰੇਸ਼ਾਨੀ, ਉਸ ਤੋਂ ਅਸੀਂ ਬਚੇ ਰਹਿੰਦੇ ਆ। ਤੇ ਸਾਥੀਓ, ਜਿਨ੍ਹਾਂ ਦੀ skin ਆਇਲੀ ਆ ਜ਼ਿਆਦਾ, ਜਿਨ੍ਹਾਂ ਦੇ ਤੇਲ ਬਣਦਾ ਏ skin ਤੇ, ਉਹਦੇ ਲਈ ਵੀ ਬਹੁਤ ਵਧੀਆ ਇਹ ਦੋਵੇਂ ਚੀਜ਼ਾਂ ਦਾ ਘੋਲ, ਕਿਉਂਕਿ ਜਿਹੜੀ ਫਟਕੜੀ ਆ ਉਹ ਸਾਡੀ ਜਿਹੜੀ skin ਨੂੰ ਡਰਾਈ ਕਰਦੀ ਆ, ਇਹਦੇ ਨਾਲ ਨਾਲ ਗੁਲਾਬ ਜਲ ਉਹ ਨਮੀ ਦਿੰਦਾ ਸਾਡੀ skin ਨੂੰ, ਮੋਇਸਚਰ ਦਿੰਦਾ ਇਹ ਸਾਡੀ skin ਨੂੰ, ਕਹਿ ਲਓ ਵੀ ਬਚਾ ਕੇ ਰੱਖਦਾ ਏ, ਪ੍ਰੋਟੈਕਟ ਕਰਦਾ ਏ। ਸੋ ਇਹ ਦੋਵੇਂ ਚੀਜ਼ਾਂ ਦਾ ਜਿਹੜਾ ਘੋਲ ਜਦੋਂ ਅਸੀਂ ਮਿਲਾ ਕੇ ਲਾਉਂਦੇ ਆ, ਤਾਂ ਉਦੋਂ ਸਾਡੀ ਜਿਹੜੀ ਆਇਲੀ skin ਦੀ ਪਰੇਸ਼ਾਨੀ ਉਹ ਠੀਕ ਹੁੰਦੀ, ਕਿਉਂਕਿ ਜਿਨ੍ਹਾਂ ਦੀ skin ਆਇਲੀ ਆ ਉਹਨਾਂ ਦੇ ਫਿੰਸੀਆਂ, ਪਿੰਪਲਸ ਵਾਰ-ਵਾਰ ਹੋਣੇ ਹੀ ਹੋਣੇ ਆ, ਕਿਉਂਕਿ ਉਹਨਾਂ ਦੇ ਧੂੜ ਮਿੱਟੀ ਜੰਮਦੀ ਰਹਿੰਦੀ ਉੱਥੇ ਤੇ ਬੈਕਟੀਰੀਆ ਗਰੋ ਕਰਦੇ ਆ। ਸੋ ਸਾਥੀਓ, ਇਹਨੂੰ ਬਣਾਉਣਾ ਕਿਵੇਂ ਆ? ਤੁਸੀਂ ਇੱਕ ਛੋਟਾ ਚਮਚਾ ਫਟਕੜੀ ਦਾ ਪਾਊਡਰ ਲੈਣਾ ਏ, ਉਹਨੂੰ ਇੱਕ ਸਾਫ਼ ਜਿਹੀ ਕੌਲੀ 'ਚ ਪਾ ਲਓ। ਇਹਦੇ ਨਾਲ 100 ml ਜਿਹੜਾ ਗੁਲਾਬ ਜਲ ਲੈ ਕੇ ਉਹਨੂੰ ਮਿਕਸ ਕਰ ਲਓ ਵਧੀਆ ਤਰੀਕੇ ਨਾਲ ਤੇ ਕੰਟੇਨਰ 'ਚ ਰੱਖ ਲਓ। ਉਸ ਤੋਂ ਬਾਅਦ ਰਾਤ ਨੂੰ ਤੁਸੀਂ ਸੌਣ ਲੱਗਿਆਂ ਇਹਦੀ ਜਿਹੜੀ ਮਸਾਜ ਆਪਦੀ ਚਮੜੀ ਤੇ ਉਹ ਕਰਨੀ ਆ, ਜਿੱਥੇ ਵੀ ਤੁਹਾਡੇ ਅਫੈਕਟਡ ਏਰੀਆ ਹੈਗਾ। ਕਈ ਵਾਰੀ ਸਨਬਰਨ ਹੋ ਜਾਂਦਾ ਏ ਜ਼ਿਆਦਾ ਸੂਰਜ ਦੇ ਵਿੱਚ ਰਹਿਣ ਨਾਲ, ਉਹਦੇ ਨਾਲ ਕੀ ਹੁੰਦਾ, ਸਾਡੀ ਚਮੜੀ ਲਾਲ ਹੋ ਜਾਂਦੀ ਆ, ਇਹਦੇ ਨਾਲ ਨਾਲ ਇਨਫਲਾਮੇਸ਼ਨ ਹੋ ਜਾਂਦੀ, ਉੱਥੇ ਸੋਜ ਪੈਂਦੀ ਤੇ ਬੜਾ ਦਰਦ ਹੁੰਦਾ ਏ। ਸੋ ਇਹ ਸਨਬਰਨ ਤੋਂ ਵੀ ਬਚਾਉਂਦੀ ਆ, ਇਹਦੇ 'ਚ ਐਂਟੀ ਇਨਫਲਾਮੇਟਰੀ ਗੁਣ ਆ। ਫਟਕੜੀ ਵੀ ਸਾਨੂੰ ਸਨਬਰਨ ਤੋਂ ਬਚਾਉਂਦੀ ਆ, ਪ੍ਰੋਟੈਕਟ ਕਰਦੀ ਸਾਡੀ skin ਨੂੰ।
ਸੋ ਫੇਸ ਤੇ ਇਹਦੀ ਮਸਾਜ ਕਰ ਸਕਦੇ ਆ, ਹੱਥਾਂ ਪੈਰਾਂ ਤੇ, ਜਿੱਥੇ ਵੀ ਤੁਹਾਨੂੰ ਲੱਗਦਾ ਇਹ ਤੁਹਾਡੀ skin 'ਚ ਕੋਈ ਪਰੇਸ਼ਾਨੀ ਆ, ਉੱਤੇ ਤੁਸੀਂ ਮਸਾਜ ਕਰੋ। ਇਹਦੇ ਨਾਲ ਤੁਹਾਡੀ skin ਬਹੁਤ ਵਧੀਆ, skin 'ਚ ਗਲੋ ਆਉਂਦਾ ਏ। ਇਹਦੇ ਨਾਲ ਵਾਰ-ਵਾਰ ਜਿਹੜੀ ਚਮੜੀ ਦੀ ਜਿਨ੍ਹਾਂ ਨੂੰ ਦਿੱਕਤ ਆ, ਪਰੇਸ਼ਾਨੀ ਆ, ਪਿੰਪਲਸ ਹੋ ਜਾਂਦੇ ਆ, ਚਮੜੀ ਲਾਲ ਹੋ ਜਾਂਦੀ, ਉਸ ਤੋਂ ਤੁਹਾਨੂੰ ਬਹੁਤ ਹੀ ਆਰਾਮ ਮਿਲੂਗਾ। ਸੋ ਸਾਥੀਓ, ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚੇ, ਤੇ ਆਪਣਾ ਜਿਹੜਾ ਇਹ ਚੈਨਲ ਆ ਇਹਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਇਜਾਜ਼ਤ ਦਿਓ, ਧੰਨਵਾਦ।